ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ harpreet kaur, ਤੁਹਾਡਾ ਸਵਾਗਤ ਹੈ Sangrur family channel ਤੇ। ਹੁਣ ਵੱਜ ਗਏ ਨੇ ਜੀ ਸ਼ਾਮ ਦੇ 5। ਆਪਾਂ ਲੱਗੇ ਹਾਂ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ ਜੀ। ਵੀਡੀਓ ਚੰਗੀ ਲੱਗੇ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਆ ਕਰੋ ਜੀ। ਤੇ ਆਪਾਂ ਲੱਗੇ ਹਾਂ ਜੀ ਹੁਣ ਜਿਵੇਂ ਸ਼ਾਮ ਦਾ ਜਿਹੜਾ ਕੰਮ ਹੈ ਕਰਨ। ਸ਼ਾਮ ਦਾ ਕੰਮ ਮਤਲਬ ਕਿ ਥੋੜ੍ਹਾ ਬਹੁਤਾ, ਵੈਸੇ ਤਾਂ ਪੱਠੇ ਪੁੱਠੇ ਪਾਤੇ ਨੇ ਪਸ਼ੂਆਂ ਨੂੰ, ਫੀਡ ਵਗੈਰਾ ਵੀ ਪਾਤੀ ਆ। ਤੇ ਤੁਸੀਂ ਦੇਖ ਸਕਦੇ ਹੋ ਕੁਛ ਹੋਰ ਵੀ ਕੁਤਰ ਕੇ ਰੱਖੇ ਹੋਏ ਨੇ ਪਿੱਛੇ ਉਹ ਮਸ਼ੀਨ ਦੇ ਕੋਲੇ, ਤੇ ਉਹ ਫੇਰ ਥੋੜ੍ਹੀ ਬਹੁਤੀ ਹੋਰ ਉਹਨਾਂ 'ਚ ਤੂੜੀ ਰਲਾ ਕੇ ਉਹ ਵੀ ਪਾ ਦਾਂਗੇ। ਤੇ ਬਾਕੀ ਜੀ ਸਭ ਤੋਂ ਪਹਿਲਾਂ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸ਼ੁਕਰਾਨਾ, ਬਹੁਤ ਬਹੁਤ ਧੰਨਵਾਦ। ਤੁਸੀਂ ਇੰਨਾ ਸਪੋਰਟ ਦਿਖਾਇਆ, ਇੰਨਾ ਪਿਆਰ ਦਿਖਾਇਆ ਜੀ। ਤੁਹਾਡੀ ਸਪੋਰਟ ਸਦਕਾ ਮਤਲਬ ਕਿ ਆਪਣੇ ਜਿਹੜੇ ਚੈਨਲ ਤੇ ਨੇ ਸਬਸਕ੍ਰਾਈਬਰ 2K ਤੋਂ ਉੱਪਰ ਹੋ ਗਏ ਨੇ। ਤੁਹਾਡਾ ਬਹੁਤ ਬਹੁਤ ਧੰਨਵਾਦ ਇੱਕ ਵਾਰੀ ਫੇਰ। ਤੁਸੀਂ ਬਹੁਤ ਪਿਆਰੇ ਪਿਆਰੇ ਕਮੈਂਟ ਕਰਦੇ ਹੋ, ਬਹੁਤ ਸਪੋਰਟ ਕਰਦੇ ਹੋ। ਬਾਕੀ ਪਰਸੋਂ ਦੀ ਵੀਡੀਓ 'ਚ ਜੀ, ਯਾਨੀ ਇਹ ਵਾਲੀ ਵੀਡੀਓ ਜਿਹੜੀ ਆਪਾਂ ਬਣਾ ਰਹੇ ਹਾਂ, ਇਹ ਸਵੇਰੇ ਅਪਲੋਡ ਹੋ ਜੂਗੀ, ਤੇ ਬਾਕੀ ਜਿਹੜੀ ਕੱਲ੍ਹ ਨੂੰ ਬਣਾਵਾਂਗੇ ਉਹ ਪਰਸੋਂ ਅਪਲੋਡ ਕਰਾਂਗੇ। ਉਹਦੇ ਵਿੱਚ ਤੁਹਾਡੇ ਜਿਹੜੇ ਕਮੈਂਟ ਕਰਦੇ ਨੇ ਜੀ ਪਿਆਰੇ ਪਿਆਰੇ, ਉਹਨਾਂ ਸਾਰਿਆਂ ਦੇ ਆਪਾਂ ਨਾਮ ਬੋਲਾਂਗੇ। ਜੋ ਡੇਲੀ ਵਾਂਗੂ ਕਮੈਂਟ ਕਰਦੇ ਨੇ, ਸਪੋਰਟ ਕਰਦੇ ਨੇ, ਉਹਨਾਂ ਦਾ ਨਾਮ ਬੋਲਾਂਗੇ ਆਪਾਂ। ਤੇ ਬਾਕੀ ਜਿਹੜੇ ਵੀ ਕਮੈਂਟ ਕਰਦੇ ਹੋ ਜੀ, ਤੁਹਾਨੂੰ ਰਿਕੁਐਸਟ ਹੈ ਕਿ ਤੁਸੀਂ ਆਪਣਾ ਜਿਹੜਾ ਵੀ ਏਰੀਆ ਹੈਗਾ ਹੈ ਨਾ, ਉਹ ਨਾਲ ਜ਼ਰੂਰ ਮੈਂਸ਼ਨ ਕਰਿਆ ਕਰੋ, ਤਾਂ ਕਿ ਸਾਨੂੰ ਪਤਾ ਚੱਲਦਾ ਰਹਿੰਦਾ ਵੀ ਜਿਹੜੇ ਵਿਊਅਰਸ ਨੇ ਉਹ ਕਿੱਥੋਂ ਕਿੱਥੋਂ ਨੇ, ਤੇ ਉਹਦੇ ਨਾਲ ਸਾਨੂੰ ਵੀ ਥੋੜ੍ਹਾ ਜਿਹਾ ਹੌਸਲਾ ਮਿਲਦਾ, ਥੋੜ੍ਹੀ ਮੋਟੀਵੇਸ਼ਨ ਮਿਲਦੀ ਆ। ਤੇ ਬਾਕੀ ਜਿਹੜੀ ਪਰਸੋਂ ਵੀਡੀਓ ਅਪਲੋਡ ਕਰਾਂਗੇ ਜੀ, ਉਹ 'ਚ ਬੋਲਾਂਗੇ ਜਿਹੜੇ ਆਪਾਂ ਨੂੰ ਡੇਲੀ ਵਾਂਗੂ ਕਮੈਂਟ ਕਰਦੇ ਉਹਨਾਂ ਦਾ ਨਾਮ ਬੋਲਾਂਗੇ। ਤੇ ਬਾਕੀ ਤੁਸੀਂ ਇੱਦਾਂ ਹੀ ਸਪੋਰਟ ਦਿਖਾਉਂਦੇ ਰਹੋ ਜੀ, ਇੱਦਾਂ ਹੀ ਪਿਆਰ ਦਿਖਾਉਂਦੇ ਰਹੋ, ਇੱਦਾਂ ਹੀ ਚੈਨਲ ਨੂੰ ਸਬਸਕ੍ਰਾਈਬ ਮਤਲਬ ਕਿ ਅੱਗੇ ਸ਼ੇਅਰ ਕਰਦੇ ਰਹੋ ਵੀਡੀਓ ਵਗੈਰਾ। ਤੇ ਚਲੋ ਜੀ, ਕਰਦੇ ਹਾਂ ਆਪਾਂ ਵੀਡੀਓ ਸ਼ੁਰੂ। ਹਾਂਜੀ, ਆਹ ਲਓ ਜੀ, ਤੁਸੀਂ ਦੇਖ ਸਕਦੇ ਹੋ ਅਰਮਾਨ ਅੱਜ ਕਰ ਰਿਹਾ ਐਕਸਰਸਾਈਜ਼। ਵੈਸੇ ਤਾਂ ਰੋਜ਼ ਹੀ ਕਰਦਾ, ਅੱਜ ਮੈਂ ਕਿਹਾ ਵੀ ਚਲੋ ਤੁਹਾਡੇ ਨਾਲ ਇਹਦੀ ਵੀਡੀਓ ਸ਼ੇਅਰ ਕਰਾਂ, ਵੀਡੀਓ ਬਣਾਵਾਂ। ਇਹ ਉਹੀ ਡੰਬਲ ਨੇ ਜਿਹੜੇ ਇਹਨੇ ਆਪ ਘਰੇ ਬਣਾਏ ਨੇ, ਸੀਮੈਂਟ ਤੇ ਬਜਰੀ ਤੇ ਰੇਤੇ ਨਾਲ, ਰੇਤਾ ਮਤਲਬ ਬਜਰੀ ਨਾਲ, ਸੌਰੀ ਬਰੇਤੀ ਨਾਲ। ਤੇ ਇਹ ਘਰੇ ਸੀਮੈਂਟ ਥੋੜ੍ਹਾ ਜਿਹਾ ਬਚਿਆ ਸੀਗਾ ਤੇ ਉਹਦਾ ਫਿਰ ਇਹਨੇ ਇਹ ਬਣਾ ਲਈ। ਤੇ ਜਿਹੜੀ ਉਹ ਡੰਡੀ ਪਾਈ ਹੋਈ ਤੁਹਾਨੂੰ ਦੱਸੀ ਸੀ ਵੀ ਉਹ ਫੌੜੇ ਦੇ ਵਿੱਚੋਂ ਟੁੱਟੀ ਸੀ ਫੌੜੇ ਡੰਡੀ, ਉਹ ਇਹਨੇ ਇਹਦੇ ਵਿੱਚ ਪਾ ਲਈ ਆ। ਇਹਨੂੰ ਸ਼ੌਂਕ ਹੈ ਜੀ ਆਪਣਾ ਵੀ ਇਹਨੂੰ ਐ ਵੀ ਮੇਰੀ ਬਾਡੀ ਬਣਾਵਾਂ ਮੈਂ ਪਹਿਲਵਾਨਾਂ ਦੀ ਤਰ੍ਹਾਂ। ਤੇ ਬਾਕੀ ਡਾਈਟ ਵੀ ਲੈਂਦਾ ਹੈ ਜੀ। ਬਾਕੀ ਤੁਹਾਡੇ 'ਚੋਂ ਕੋਈ ਹੋਵੇ ਜੀ ਜਿਹੜਾ ਮਤਲਬ ਕਿ ਇੱਦਾਂ ਐਕਸਰਸਾਈਜ਼ ਵਗੈਰਾ ਕਰਦਾ, ਤਾਂ ਇਹਦੇ ਨਾਲ ਜ਼ਰੂਰ ਸ਼ੇਅਰ ਕਰਿਓ ਕਮੈਂਟ ਦੇ ਵਿੱਚ ਵੀ ਇਹਨੂੰ ਕੀ ਹੋਰ ਡਾਈਟ ਦੇਣੀ ਚਾਹੀਦੀ ਹੈ, ਕੀ ਖਾਣਾ ਪੀਣਾ ਚਾਹੀਦਾ। ਵੈਸੇ ਮੈਂ ਤਾਂ ਇਹਨੂੰ ਮਨਾ ਕੀਤਾ ਸੀ ਜੀ ਵੀ ਹਾਲੇ ਤੂੰ ਐਕਸਰਸਾਈਜ਼ ਨਾ ਇਹ ਕਰਿਆ ਕਰ, ਕਿਉਂਕਿ ਮੈਂ ਸੁਣਿਆ ਸੀਗਾ ਵੀ 18 ਸਾਲ ਤੱਕ ਜਿਹੜਾ ਗਾ ਵੀ ਆਪਾਂ ਨੂੰ ਨਹੀਂ ਕਰਨਾ ਚਾਹੀਦਾ, ਕਿਉਂਕਿ ਉਦੋਂ ਤੱਕ ਜਿਹੜੀ ਬਾਡੀ ਦੀ ਹਾਈਟ ਆ ਉਹ ਵੱਧਦੀ ਆ। ਪਰ ਇਹ ਜ਼ਿਆਦਾ ਨਹੀਂ ਕਰਦਾ, ਕਰਦਾ ਥੋੜ੍ਹਾ ਹੀ ਆ ਹਾਲੇ, ਕਿਉਂਕਿ ਹਾਲੇ ਏਜ ਇੰਨੀ ਹੈ ਨਹੀਂ। ਮੈਂ ਇਹਨੂੰ ਕਿਹਾ ਸੀ ਵੀ ਇੱਧਰ ਨੂੰ ਮੂੰਹ ਕਰਕੇ ਕਰ ਇਹ ਥੋੜ੍ਹਾ, ਕਹਿੰਦਾ ਨਹੀਂ ਮੈਂ ਇੱਧਰ ਨੂੰ ਮੂੰਹ ਨਹੀਂ ਕਰਨਾ।
ਇਹ ਹੁਣ ਮੈਂ ਕਹਿੰਦੀ ਇਹਨੂੰ ਪਾ ਰਿਹਾ, ਸ਼ਾਇਦ ਡਬਲ ਕਰ ਰਿਹਾ weight ਜਿਹਦਾ। ਬਾਕੀ ਦੁੱਧ ਵਗੈਰਾ ਤਾਂ ਇਹ ਪੀਂਦਾ ਗਾ, ਦੁੱਧ ਦਹੀਂ, ਇਹਦੀ ਇਹ ਡਾਈਟ ਤਾਂ ਇਹਦੀ ਚੱਲ ਹੀ ਰਹੀ ਆ। ਇਹਨੇ ਆਪਦੀ ਮਿਹਨਤ ਨਾਲ ਦੇਖੋ ਜੀ ਬਣਾ ਲਏ ਇਹ ਘਰੇ ਹੀ। ਤੁਹਾਡੇ ਨਾਲ ਮੈਂ ਪਿਛਲੀ ਵੀਡੀਓ 'ਚ ਵੀ ਸ਼ੇਅਰ ਕੀਤਾ ਸੀਗਾ। ਆ ਇਹਦੇ ਮਾਮੂ ਵਾਲੇ ਨੇ ਜੀ, ਮਤਲਬ ਮੇਰੇ ਭਰਾ ਦੇ, ਉਹ ਕਰਦੇ ਹੁੰਦੇ ਸੀ ਐਕਸਰਸਾਈਜ਼, ਇਹ ਉਹਨਾਂ ਦੇ ਡੰਬਲ ਨੇ। ਹੁਣ ਇਹਨੂੰ ਬੈਲਟ ਲਿਆ ਕੇ ਦੇਣੀ ਹੈ ਜੀ, ਜਿਹੜੀ ਸ਼ਾਇਦ ਕਹਿੰਦੇ ਹੁੰਦੇ ਆ ਵੀ ਕਮਰ 'ਤੇ ਬੰਨ੍ਹਣ ਵਾਸਤੇ, ਵੀ ਜਦੋਂ ਐਕਸਰਸਾਈਜ਼ ਕਰਦੇ ਆ ਨਾ, ਵਜ਼ਨ ਵਗੈਰਾ ਚੱਕਣ ਵਾਸਤੇ, ਉਹ ਲਿਆ ਕੇ ਦੇਵਾਂਗੇ ਹੁਣ ਇਹਨੂੰ ਵੀ, ਤਾਂ ਕਿ ਫਿਰ ਜਿਹੜਾ ਸਪਾਈਨਲ ਕੋਰਡ ਯਾਨੀ ਕਿ ਰੀੜ੍ਹ ਦੀ ਹੱਡੀ, ਉਹ 'ਤੇ ਵੀ ਪ੍ਰੈਸ਼ਰ ਨਾ ਜ਼ਿਆਦਾ ਪਵੇ। ਇਹ ਤਾਂ ਵੈਸੇ ਕਹਿੰਦਾ ਸੀ ਜਿੰਮ ਵੀ ਜੁਆਇਨ ਕਰਨ ਨੂੰ। ਜਿੰਮ ਅਸੀਂ ਇੱਕ ਤਾਂ ਵੀ ਅਸੀਂ ਕਿਹਾ ਵੀ ਏਜ ਘੱਟ ਆ ਹਾਲੇ ਤੇਰੀ, ਇੱਕ ਇਹ ਜੀ ਵੀ ਥੋੜ੍ਹਾ ਜਿਹਾ ਮਨ ਡਰਦਾ ਵੀ ਜਿੰਮ ਦੇ ਵਿੱਚ ਭੇਜਣ ਤੋਂ ਹਾਲੇ, ਕਿਉਂਕਿ ਇਕੱਲਾ ਕਦੇ ਇਹਨੂੰ ਕਦੇ ਭੇਜਿਆ ਨਹੀਂ ਅਸੀਂ। ਆ ਲਓ ਜੀ, ਆ ਅਰਮਾਨ ਦੇ ਸਕੂਲ ਦੀ ਅੱਜ ਆਈ ਆ ਘਰੇ ਗਰੁੱਪ ਫੋਟੋ 10ਵੀਂ ਦਾ ਇਹਨਾਂ ਦਾ, ਕਿਉਂਕਿ ਹੁਣ ਐਗਜ਼ਾਮ ਹੋ ਗਏ ਤੇ ਹੁਣ ਬਸ ਰਿਜ਼ਲਟ ਦੀ ਵੇਟ ਹੋ ਰਹੀ ਆ। ਤੇ ਆ ਜਿਹੜੇ ਬੈਠੇ ਨੇ ਜਿਨ੍ਹਾਂ ਦੇ ਪ੍ਰਿੰਸੀਪਲ ਆ, ਵਾਈਸ ਪ੍ਰਿੰਸੀਪਲ ਆ, ਆਹ ਸਾਇੰਸ ਵਾਲੇ ਸਾਰਾ, ਬਾਕੀ ਦੇ ਸਾਰੇ ਟੀਚਰ ਨੇ, ਬਾਕੀ ਜਿਹੜੇ ਸਬਜੈਕਟ ਨੇ ਉਹਨਾਂ ਦੇ ਟੀਚਰ ਨੇ। ਤੇ ਬਾਕੀ ਇਹਨਾਂ ਦੇ ਸਕੂਲ ਦੇ ਵਿੱਚ ਜਿਹੜੀ ਗਰੁੱਪ ਫੋਟੋ ਆ ਉਹ ਇਹਨਾਂ ਨੇ ਕਰਵਾਈ ਸੀਗੀ, ਕਿਉਂਕਿ ਇਹ ਵੀ ਯਾਦਾਂ ਹੀ ਹੁੰਦੀਆਂ ਨਾ, ਆਪਾਂ ਵੀ ਆਪਣੇ ਸਕੂਲ ਦੇ ਜਿਹੜੇ ਬਚਪਨ ਦੀਆਂ ਫੋਟੋਆਂ ਹੁੰਦੀਆਂ ਉਹ ਦੇਖ ਕੇ ਵੀ ਹਾਂ ਅਸੀਂ ਇੱਦਾਂ, ਕਿਉਂਕਿ ਯਾਦਾਂ ਤਾਜ਼ਾ ਹੋ ਜਾਂਦੀਆਂ। ਤੇ ਆਹ ਅਰਮਾਨ ਦੀ ਫੋਟੋ ਹੈ ਜੀ ਇੱਧਰ, ਇੱਥੇ ਅਰਮਾਨ ਆ ਖੜ੍ਹਾ ਗਾ, ਆ ਰਿਹਾ। ਇਹਨਾਂ ਨੇ ਜਿਹੜੀ ਸਿੰਗਲ ਫੋਟੋ ਆ ਇਹ ਇਹਦੇ ਵਿੱਚੋਂ ਆਪਣੇ ਆਪ ਹੀ ਐਡਿਟ ਕਰਕੇ ਬਣਾਈ ਹੈ ਨੀ।
ਤੇ ਆਹ ਬੱਚਿਆਂ ਦੇ ਥੱਲੇ ਨਾਮ ਵਗੈਰਾ ਲਿਖੇ ਹੋਏ ਨੇ। ਮੈਂ ਕਿਹਾ ਚਲੋ ਤੁਹਾਡੇ ਨਾਲ ਸ਼ੇਅਰ ਕਰੀਏ। ਥੋੜ੍ਹੀ ਜਿਹੀ ਬੈਗ 'ਚ ਪਾ ਕੇ ਲਿਆਏ ਸੀ। ਅੱਜ ਇਹਦੇ ਪ੍ਰੈਕਟੀਕਲ ਹੋਏ ਨੇ ਜੀ, ਅੱਜ ਕੰਪਲੀਟ ਹੋ ਗਏ ਨੇ ਪੇਪਰ ਇਹਦੇ, ਤੇ ਉਹਦਾ ਕਰਕੇ ਫਿਰ ਇਹਨੇ ਬੈਗ 'ਚ ਪਾ ਲਿਆ, ਉਹਦੇ ਨਾਲ ਮੁੜ ਗਈ ਥੋੜ੍ਹੀ ਜਿਹੀ।
ਮਹਾਨ ਸੇਵਾਦਾਰ ਦੀ ਬਰਸੀ ਮਨਾਉਣ ਜਾ ਰਹੇ ਹਾਂ, ਜਿਨ੍ਹਾਂ ਨੇ ਆਪਣੀ ਜ਼ਿੰਦਗੀ ਦੇ 24 ਸਾਲ ਇਸ ਸਥਾਨ ਤੇ ਗੁਜ਼ਾਰੇ ਨੇ ਬਿਨਾਂ ਮੋਹ ਲਾਲਚ ਤੋਂ। 24 ਸਾਲਾਂ ਵਿੱਚ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਜਿੰਨਾ ਵੀ ਉਹਦੇ ਕੋਲੇ ਮਾਲਾ ਆਈ ਸੀ, ਉਹਨੇ 1 ਰੁਪਈਆ ਵੀ ਆਪਣੇ ਹੱਥ ਨਾਲ ਖਰਚ ਨਹੀਂ ਕੀਤਾ। ਸਾਰੇ ਪੈਸੇ ਉਹਨੇ ਆਪਣੇ ਪ੍ਰਭੂ ਦਾ ਲੰਗਰ ਛਕਣਾ, ਫਿਰ ਆਪਾਂ ਗੁਰੂ ਕਾ ਲੰਗਰ ਛਕਣਾ। ਲੰਗਰ ਆਪਾਂ ਮਨ ਤੇ ਤਨ ਵਾਲੇ ਦੋਨੇ ਛਕਣੇ ਨੇ ਤੇ ਆਪਾਂ ਨੇ ਸਾਰਿਆਂ ਰਲ ਮਿਲ ਕੇ ਆਪਣੇ ਨਾਲੋਂ ਉਹ ਵਿਛੜੇ ਮਹਾਨ ਸੇਵਾਦਾਰ ਨੂੰ ਆਪਾਂ ਨੇ ਸ਼ਰਧਾ ਦੇ ਫੁੱਲ ਭੇਟ ਕਰਨੇ ਨੇ। ਸਾਰੀਆਂ ਸੰਗਤਾਂ ਨੂੰ ਬੇਨਤੀ ਹੈ, ਸਾਰੇ ਰਲ ਮਿਲ ਕੇ ਬੀਬੀਆਂ ਦੀ ਸੇਵਾ ਕਰਨੀ ਹੈ। ਸਾਰਾ ਟੁੱਟਾ ਫੱਟਾ ਜਿਹੜਾ ਉਹ ਆਪਣੇ ਕੋਲੇ ਤਕਰੀਬਨ ਪਹੁੰਚ ਗਿਆ।
ਹਾਂਜੀ, ਲਓ ਜੀ, ਆਪਣਾ ਕੰਮ ਜਿਹੜਾ ਕੰਪਲੀਟ ਹੋ ਗਿਆ। ਬਸ ਹੁਣ ਮੈਂ ਰੋਟੀ ਵਗੈਰਾ ਬਣਾਉਣੀ ਹੈ ਤੇ ਰੋਟੀ ਵਗੈਰਾ ਮੈਂ ਬਣਾਉਣੀ ਆ। ਹੁਣ ਸਬਜ਼ੀ ਵਗੈਰਾ ਮੇਰੀ ਬਣੀ ਹੋਈ ਆ, ਤੁਹਾਨੂੰ ਦੱਸਿਆ ਸੀ ਪਹਿਲਾਂ ਹੀ ਵੀਡੀਓ 'ਚ। ਤੇ ਚਲੋ ਜੀ, ਹੁਣ ਮੈਂ ਵੀਡੀਓ ਨੂੰ ਕਰਦੀ ਹਾਂ ਕੰਪਲੀਟ। ਲਾਈਕ, ਕਮੈਂਟ, ਸ਼ੇਅਰ ਕਰਕੇ ਜਰੂਰ ਦੱਸਿਓ ਵੀਡੀਓ ਕਿੱਦਾਂ ਦੀ ਲੱਗੀ। ਤੇ ਬਾਕੀ ਜੀ ਮਿਲਦੇ ਹਾਂ ਹੁਣ ਆਪਣੀ ਅਗਲੀ ਵੀਡੀਓ ਦੇ ਵਿੱਚ। ਤਦ ਤੱਕ ਲਈ ਜੀ ਸਤਿ ਸ਼੍ਰੀ ਅਕਾਲ ਜੀ।